ਦੇਖੋ, ਤੁਸੀਂ ਨਾ ਜਦੋਂ ਇਹ ਕੋਈ ਵੇਗ ਐਲੀਗੇਸ਼ਨ ਲਾਉਂਦੇ ਹੋ, ਤੁਹਾਡੇ ਕੋਲੇ ਮੀਡੀਆ ਕੋਲੇ ਸਾਰੇ ਮੀਨਸ ਹੈਗੇ ਆ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਤੁਹਾਨੂੰ, ਤੁਸੀਂ ਨਾ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਕੋਈ ਨਾ ਮੀਡੀਆ ਵਾਲਾ ਮਤਲਬ ਇਸ ਤਰ੍ਹਾਂ ਕਹਿ ਦਿੰਦਾ। ਤੁਸੀਂ ਮੈਨੂੰ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਦੇ ਦਿਓ, ਮੈਂ ਤੁਹਾਡੇ ਨਾਲ ਹੀ। ਬਰਨਾਲਾ ਬਹੁਤੀ ਦੂਰ ਨਹੀਂ ਇੱਥੋਂ, ਕਿੰਨੀ ਦੂਰ ਹੈ ਇੱਥੋਂ? ਮਤਲਬ ਘੰਟਾ ਵੀ ਨਹੀਂ ਲੱਗਦਾ ਹੋਣਾ ਜੀ। ਉੱਥੇ ਦਾ ਸਿਵਲ ਸਰਜਨ ਸਸਪੈਂਡ ਹੋਇਆ ਜੀ because some journalist gave me ਜਿਹੜੀ ਇੱਕ ਇਹੋ ਜਿਹੀ ਐਵੀਡੈਂਸ ਹੁੰਦੀ ਹੈ ਨਾ, ਤੁਸੀਂ ਉਹ ਕ੍ਰੀਏਟ ਕਰ ਸਕਦੇ ਹੋ ਵੀ ਤੁਸੀਂ ਮੈਨੂੰ ਆਡੀਓ ਵੀਡੀਓ ਐਵੀਡੈਂਸ ਦੇ ਦਿਓ ਕਿਸੇ ਚੀਜ਼ ਦੀ, ਇਮੀਡੀਏਟ ਐਕਸ਼ਨ ਹੋਏਗਾ। ਬਾਕੀ ਜਿਹੜਾ ਤੁਹਾਡਾ ਤੁਸੀਂ ਕਿਹਾ ਵੀ ਜੇ ਸਿਵਲ ਹਸਪਤਾਲ ਦੇ ਆਸੇ-ਪਾਸੇ ਗੰਦ ਹੈ, ਸਿਵਲ ਸਰਜਨ ਸਾਹਿਬ ਤੇ ਡਿਪਟੀ ਕਮਿਸ਼ਨਰ ਜੀ ਤੇ ਤੁਸੀਂ ਡਾਕਟਰ ਵਿਜੇ ਜੀ ਨੂੰ ਨਾਲ ਜਾ ਕੇ ਵਿਜ਼ਿਟ ਕਰੋ ਉਹਨੂੰ। ਤੁਸੀਂ ਕੋਈ ਮਤਲਬ it should be absolutely, ਜਿਵੇਂ ਮੈਂ ਕਿਹਾ, ਸਪਿਕ ਐਂਡ ਸਪੈਨ, ਮਤਲਬ it should be very pleasant. ਜੇ ਪਾਣੀ ਹੈਗਾ ਤਾਂ ਉਹਦੇ 'ਚ ਘੱਟੋ ਘੱਟ ਤੁਸੀਂ ਜਿਹੜਾ ਪਾਣੀ ਵੀ ਹੈਗਾ ਵੇਸਟ ਵਾਟਰ ਦਾ ਨਾ, ਕੋਈ ਵੈਲ ਬਣਾ ਦਿਓ ਉੱਥੇ। There should be absolutely spick and span ਹੋਣਾ ਚਾਹੀਦਾ। ਅਸੀਂ ਪਹਿਲਾਂ ਗੱਲ ਕਰਕੇ ਹਟੇ ਹਾਂ ਜੀ, ਹਸਪੀਟਲਸ ਬਹੁਤ ਸੋਹਣੇ ਹੋਣੇ ਚਾਹੀਦੇ ਆ। ਜਿੰਨੀ ਖਾਲੀ ਜਗ੍ਹਾ ਹੈਗੀ ਆ ਉੱਥੇ ਫੁੱਲ ਹੀ ਫੁੱਲ ਭਰਿਆ, ਫੁੱਲਾਂ ਨਾਲ ਭਰਿਆ ਹੋਣਾ ਚਾਹੀਦਾ, ਖੁਸ਼ਬੂ ਵਾਲੇ ਬੂਟੇ ਹੋਣੇ ਚਾਹੀਦੇ ਆ। ਕਿਸੇ ਪਾਸੇ ਕੋਈ ਗੰਦਗੀ ਨਹੀਂ ਹੋਣੀ ਚਾਹੀਦੀ। ਵੈਸੇ ਤਾਂ ਸਾਰੇ ਸ਼ਹਿਰ 'ਚ ਨਹੀਂ ਹੋਣੀ ਚਾਹੀਦੀ, ਗੰਦਗੀ ਨਾਲ ਬਿਮਾਰੀਆਂ ਫੈਲਦੀਆਂ। ਹਸਪਤਾਲ ਦੇ ਵਿੱਚ ਤਾਂ ਬਿਲਕੁਲ ਨਹੀਂ ਹੋਣੀ ਚਾਹੀਦੀ। ਹਸਪਤਾਲ ਜਿਹੜਾ ਬੰਦਾ ਆਵੇ ਨਾ ਜੀ, ਤੁਹਾਡੇ ਨਾ ਮੀਨਾ ਜੀ, ਤੁਸੀਂ ਰਾਜਸਥਾਨ ਨੂੰ ਬਿਲੋਂਗ ਕਰਦੇ ਹੋ। ਜਦੋਂ ਆਪਾਂ ਜੈਪੁਰ ਨੂੰ ਜਾਂਦੇ ਸੀ, ਇੱਕੋ ਹੁੰਦਾ ਸੀ ਪਹਿਲਾਂ, ਮਿਡਵੇ ਹੁੰਦਾ ਸੀ। ਮੈਂ ਤੁਹਾਨੂੰ ਦੱਸਦਾ ਵੀ ਸਾਨੂੰ ਪੰਜਾਬੀ ਨੂੰ ਆਦਤ ਹੈ ਵੀ ਜਿੱਥੇ ਬੱਸ ਖੜੀ ਉੱਥੇ ਜਾ ਕੇ ਆਪਾਂ ਸਾਈਡ ਜਾ ਕੇ ਬਿਠਾਉਣਾ। ਅਸੀਂ ਉੱਥੇ ਉਤਰੇ, ਪੜ੍ਹਦੇ ਸੀਗੇ ਜੀ, ਬੱਚੇ ਸੀਗੇ ਅਸੀਂ। ਅਸੀਂ ਸੋਚਿਆ ਵੀ ਹੁਣ ਇੱਥੇ ਬੜਾ ਠੰਡੀ ਹਵਾ ਚੱਲਦੀ ਜਾ ਕੇ ਨਾ। ਉਹ ਇੰਨਾ ਸੋਹਣਾ ਸੀ ਨਾ ਜੀ, ਮੈਨੂੰ ਲੱਗਿਆ ਯਾਰ ਬਲਵੀਰ ਸਿੰਘ ਤਾਂ ਗੱਲ ਠੀਕ ਨਹੀਂ ਹੈਗੀ। ਉੱਥੇ ਵਾਸ਼ਰੂਮ, ਮੈਂ ਉਹਨੂੰ ਪੁੱਛਿਆ ਵਾਸ਼ਰੂਮ ਕਿੱਥੇ ਹੈ, ਤੇ ਉਹ ਸਾਡੀ ਕਿਸਮਤ ਚੰਗੀ ਸੀ, ਉਹ ਪਿੱਛੇ ਬੰਦੇ ਖੜੇ ਸਾਨੂੰ ਆਬਜ਼ਰਵ ਕਰ ਰਹੇ ਸੀ, ਨਹੀਂ ਤਾਂ ਉਹਨਾਂ ਨੇ ਸਾਨੂੰ ਫੜ ਕੇ ਲੈ ਜਾਣਾ ਸੀ ਉਹਨਾਂ ਨੇ। ਤੇ ਇਹ ਆਪਾਂ ਇਹੋ ਜਿਹਾ ਵਾਤਾਵਰਨ ਬਣਾਈਏ ਜੀ ਆਪਾਂ ਵੀ ਹਸਪਤਾਲ ਇੰਨਾ ਸੋਹਣਾ ਹੋਵੇ ਨਾ ਜੀ, ਬੰਦਾ ਸੋਚੇ ਵੀ ਯਾਰ ਆਹ ਤਾਂ ਬੜਾ ਵਧੀਆ ਗੱਲ ਹੈ, ਮੈਂ ਘਰ ਜਾ ਕੇ ਵੀ ਚਾਰ ਖੁਸ਼ਬੂਦਾਰ ਬੂਟੇ ਲਾ ਲਾਂ। ਬੜੀ ਸ਼ਾਮ ਨੂੰ ਅਸੀਂ ਉੱਥੇ ਬੈਠੇ ਸੀਗੇ ਜੀ, ਮਤਲਬ ਰਾਤ ਦੀ ਰਾਣੀ ਲੱਗੀ ਹੋਈ ਸੀ ਉੱਥੇ, ਕਿਆ ਮਤਲਬ ਮਹਿਕਾਂ ਆ ਰਹੀਆਂ ਸੀ ਆਸੇ ਪਾਸੇ ਦੇ ਬੰਦੇ ਦੀਆਂ। ਗੱਲ ਉਹੀ ਇੰਨੀ ਕੀ ਹੁੰਦੀ ਆ ਜੀ, 10-12 ਕਿਸਮ ਦੇ ਹੈਗੇ ਆ ਜੀ ਤੁਹਾਡੇ, ਜਿਵੇਂ ਇਹ ਮਤਲਬ ਰਾਤ ਦੀ ਰਾਣੀ ਹੋ ਗਈ ਜੀ, ਦਿਨ ਦਾ ਰਾਜਾ ਵੀ ਆਉਂਦਾ, ਤੁਸੀਂ ਸੁਣਿਆ ਨਹੀਂ ਹੋਣਾ ਜੀ ਉਹ ਨਾ। ਚਮੇਲੀ ਸੁਣੀ ਹੋਣੀ ਆ ਤੁਸੀਂ, ਪਰ ਦੇਖੀ ਨਹੀਂ ਹੋਣੀ ਮਤਲਬ ਨਾ। ਬਹੁਤ ਸਾਰੇ ਜਿਹੜੇ ਹੈਗੇ ਆ ਤੁਹਾਡੇ ਚੰਪਾ, ਚਮੇਲੀ, ਫਰੈਂਸੀਸੀਆ, ਮਤਲਬ ਮੈਂ ਸਾਰੇ ਐਰੋਮੈਟਿਕ ਪਲਾਂਟ, ਮੈਂ ਇੱਕ ਐਰੋਮੈਟਿਕ ਜ਼ੋਨ ਕਹਿੰਦੇ ਆ ਉਹਨੂੰ ਗਾਰਡਨ ਆਫ ਫਰੈਗਰੈਂਸ ਵੀ ਕਹਿ ਦਿੰਦੇ ਆ ਅੰਗਰੇਜ਼ੀ 'ਚ, ਉਹਨੂੰ ਤਿਤਲੀਆਂ ਦਾ ਬਾਗ ਵੀ ਕਹਿ ਦਿੰਦੇ ਆ। So there should be a small corner in the hospital, there should be a small corner in every college, in every school, ਜਿਹੜਾ ਮਤਲਬ it should be aromatic zone. So similarly ਜਿਹੜੇ ਤੁਹਾਡੇ ਬਹੁਤ ਸਾਰੇ ਔਰਨਾਮੈਂਟਲ ਪਲਾਂਟਸ ਆਉਂਦੇ ਆ, there should be ਆਪਣਾ ਤੁਸੀਂ ਦੇਸੀ ਗੁਲਾਬ ਲਾ ਦਿਓ, ਕੁਛ ਕਰ ਦਿਓ। ਸੋ ਜਿਹੜਾ ਇਹ ਇੱਕ ਮਤਲਬ ਜਿਹੜਾ ਹੈਗਾ ਸਾਨੂੰ ਬਾਬੇ ਨਾਨਕ ਨੇ ਜਿਹੜੀ ਦੇਸੀ ਖੇਤੀ ਸਿਖਾਈ ਹੈ ਨਾ ਜੀ, ਜਦੋਂ ਦਾ ਆਪਾਂ ਬਾਬੇ ਨਾਨਕ ਦੀ ਵਾਲੀ ਖੇਤੀ ਛੱਡ ਗਏ ਤਾਂ ਕੈਂਸਰ ਹੋਣ ਲੱਗਿਆ ਜੀ, ਤਾਂ ਤੁਹਾਡੇ ਨਸ਼ੇੜੀ ਹੋਣ ਲੱਗਿਆ। ਜੇ ਬਾਬੇ ਦੇ ਰਸਤੇ ਤੇ ਚੱਲਾਂਗੇ ਤਾਂ ਸਾਰਾ ਕੁਝ ਠੀਕ ਹੋਊ।
ਸਰ, ਸੀਐਮ ਸਾਹਿਬ ਕਹਿੰਦੇ ਨੇ ਵੀ ਦਫ਼ਤਰਾਂ ਦੇ ਵਿੱਚ ਤੁਸੀਂ ਮੋਬਾਈਲ ਫੋਨ ਲਿਜਾ ਸਕਦੇ ਹੋ, ਪਰ ਹਸਪਤਾਲ ਦੇ ਵਿੱਚ ਮਨਾਹੀ ਲਾਤੀ ਹੈ ਕਿ ਕੋਈ ਰਿਪੋਰਟਰ ਵੀ ਜੇਕਰ ਉੱਥੇ ਫੋਨ ਲੈ ਕੇ ਜਾਂਦਾ ਤਾਂ ਉਸ ਦੇ ਖਿਲਾਫ ਸ਼ਿਕਾਇਤ ਦੇ ਦਿੱਤੀ ਜਾਂਦੀ ਹੈ ਜੀ।
ਜਦੋਂ ਆਪਾਂ ਜੈਪੁਰ ਨੂੰ ਜਾਂਦੇ ਸੀ, ਇੱਕੋ ਹੁੰਦਾ ਸੀ ਪਹਿਲਾਂ, ਮਿਡਵੇ ਹੁੰਦਾ ਸੀ। ਮੈਂ ਤੁਹਾਨੂੰ ਦੱਸਦਾ ਵੀ ਸਾਨੂੰ ਪੰਜਾਬੀ ਨੂੰ ਆਦਤ ਹੈ ਵੀ ਜਿੱਥੇ ਬੱਸ ਖੜੀ ਉੱਥੇ ਜਾ ਕੇ ਆਪਾਂ ਸਾਈਡ ਜਾ ਕੇ ਬਿਠਾਉਣਾ।
ਅਸੀਂ ਉੱਥੇ ਉਤਰੇ ਪੜ੍ਹਦੇ ਸੀਗੇ ਜੀ, ਬੱਚੇ ਸੀਗੇ ਅਸੀਂ। ਅਸੀਂ ਸੋਚਿਆ ਵੀ ਹੁਣ ਇੱਥੇ ਬੜਾ ਠੰਡੀ ਹਵਾ ਚੱਲਦੀ ਜਾ ਕੇ ਨਾ। ਉਹ ਇੰਨਾ ਸੋਹਣਾ ਸੀ ਨਾ ਜੀ, ਮੈਨੂੰ ਲੱਗਿਆ ਯਾਰ ਬਲਵੀਰ ਸਿੰਘ, ਇਹ ਤਾਂ ਗੱਲ ਠੀਕ ਨਹੀਂ ਹੈਗੀ। ਉੱਥੇ ਵਾਸ਼ਰੂਮ, ਮੈਂ ਉਹਨੂੰ ਪੁੱਛਿਆ ਵਾਸ਼ਰੂਮ ਕਿੱਥੇ ਹੈ ਜੀ? ਤੇ ਉਹ ਸਾਡੀ ਕਿਸਮਤ ਚੰਗੀ ਸੀ, ਉਹ ਪਿੱਛੇ ਬੰਦੇ ਖੜ੍ਹੇ ਸਾਨੂੰ ਆਬਜ਼ਰਵ ਕਰ ਰਹੇ ਸੀ, ਨਹੀਂ ਤਾਂ ਉਹਨਾਂ ਨੇ ਸਾਨੂੰ ਫੜ ਕੇ ਲੈ ਜਾਣਾ ਸੀ ਉਹਨਾਂ ਨੇ। ਤੇ ਇਹ ਆਪਾਂ ਇਹੋ ਜਿਹਾ ਵਾਤਾਵਰਨ ਬਣਾਈਏ ਜੀ ਆਪਾਂ ਕਿ ਹਸਪਤਾਲ ਇੰਨਾ ਸੋਹਣਾ ਹੋਵੇ ਨਾ ਜੀ, ਬੰਦਾ ਸੋਚੇ ਵੀ ਯਾਰ ਆਹ ਤਾਂ ਬੜਾ ਵਧੀਆ ਗੱਲ ਹੈ, ਮੈਂ ਘਰ ਜਾ ਕੇ ਵੀ ਚਾਰ ਖੁਸ਼ਬੂਦਾਰ ਬੂਟੇ ਲਾ ਲਾਂ। ਬੜੀ ਸ਼ਾਮ ਨੂੰ ਅਸੀਂ ਉੱਥੇ ਬੈਠੇ ਸੀਗੇ ਜੀ, ਮਤਲਬ ਰਾਤ ਦੀ ਰਾਣੀ ਲੱਗੀ ਹੋਈ ਸੀ ਉੱਥੇ, ਕਿਆ ਮਤਲਬ ਮਹਿਕਾਂ ਆ ਰਹੀਆਂ ਸੀ ਆਸੇ ਪਾਸੇ ਦੇ ਬੰਦੇ ਦੀਆਂ। ਗੱਲ ਉਹੀ ਇੰਨੀ ਕੁ ਹੁੰਦੀ ਆ ਜੀ, 10 12 ਕਿਸਮ ਦੇ ਹੈਗੇ ਆ ਜੀ ਤੁਹਾਡੇ, ਜਿਵੇਂ ਇਹ ਮਤਲਬ ਰਾਤ ਦੀ ਰਾਣੀ ਹੋ ਗਈ ਜੀ, ਦਿਨ ਦਾ ਰਾਜਾ ਵੀ ਆਉਂਦਾ, ਤੁਸੀਂ ਸੁਣਿਆ ਨਹੀਂ ਹੋਣਾ ਜੀ ਉਹ ਨਾ। ਚਮੇਲੀ ਸੁਣੀ ਹੋਣੀ ਆ ਤੁਸੀਂ, ਪਰ ਦੇਖੀ ਨਹੀਂ ਹੋਣੀ ਮਤਲਬ ਨਾ। ਬਹੁਤ ਸਾਰੇ ਜਿਹੜੇ ਹੈਗੇ ਆ ਤੁਹਾਡੇ ਚੰਪਾ, ਚਮੇਲੀ, ਫਰੈਂਸੀਸੀਆ, ਮਤਲਬ ਮੈਂ ਸਾਰੇ ਐਰੋਮੈਟਿਕ ਪਲਾਂਟ, ਮੈਂ ਇੱਕ ਐਰੋਮੈਟਿਕ ਜ਼ੋਨ ਕਹਿੰਦੇ ਆ ਉਹਨੂੰ, ਗਾਰਡਨ ਆਫ ਫਰੈਗਰੈਂਸ ਵੀ ਕਹਿ ਦਿੰਦੇ ਆ ਅੰਗਰੇਜ਼ੀ 'ਚ, ਉਹਨੂੰ ਤਿਤਲੀਆਂ ਦਾ ਬਾਗ ਵੀ ਕਹਿ ਦਿੰਦੇ ਆ। So there should be a small corner in the hospital, there should be a small corner in every college, in every school, ਜਿਹੜਾ ਮਤਲਬ should be aromatic zone. So similarly ਜਿਹੜੇ ਤੁਹਾਡੇ ਬਹੁਤ ਸਾਰੇ ਔਰਨਾਮੈਂਟਲ ਪਲਾਂਟਸ ਆਉਂਦੇ ਆ, there should be ਆਪਣਾ ਤੁਸੀਂ ਦੇਸੀ ਗੁਲਾਬ ਲਾ ਦਿਓ, ਕੁਛ ਕਰ ਦਿਓ।